ਅੰਮ੍ਰਿਤਸਰ ਦੇ ਵਿੱਚ ਸਾਬਕਾ ਸਰਪੰਚ ਪਰਮਿੰਦਰ ਸਿੰਘ ਦਾ ਉਸ ਦੇ ਗਵਾਂਡੀ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਦੱਸਿਆ ਕਿ ਮਾਮਲਾ ਅੰਮ੍ਰਿਤਸਰ ਦੇ ਹਲਕਾ ਰਾਜਾ ਸੰਸੀ ਦੇ ਪਿੰਡ ਸੈਧੂਪੁਰ ਦਾ ਜਿੱਥੇ ਇੱਕ ਗਵਾਂਡੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਦੱਸਿਆ ਜਾ ਰਿਹਾ ਹੈ ਕਿ ਦੋਮਾ ਦੇ ਵਿਚਾਲੇ ਪਿਛਲੇ ਕੁਝ ਦਿਨਾਂ ਦੇ ਵਿੱਚ ਗੱਡੀ ਲੋਨ ਨੂੰ ਲੈ ਕੇ ਝਗੜਾ ਵੀ ਹੋਇਆ ਸੀ ਕਿ ਕਤਲ ਉਸੇ ਨਿੱਜੀ ਰੰਜਿਸ਼ ਨੂੰ ਲੈ ਕੇ ਕੀਤਾ ਗਿਆ ਜੀ ਨਾ ਜੀ ਮੇਰਾ ਨਾਮ ਸੁਵਿੰਦਰ ਸਿੰਘ ਹੈ ਜੀ ਇਹ ਪਿੰਡ ਕਿਹੜਾ ਤੁਹਾਡਾ ਮੇਰਾ ਪਿੰਡ ਸੈਦੂਪੁਰਾ ਜੀ ਜਿਹੜੇ ਜਿਨ੍ਹਾਂ ਦੇ ਕਾਤਲਾ ਮਹਾ ਮਾਰਾ ਕਰਕੇ ਪ੍ਰੇਮਿੰਦਰ ਸਿੰਘ ਸੈਦੂਪੁਰਾ ਦਾ ਕਤਲ ਕੀਤਾ ਗਿਆ ਹੈ ਉਹ ਤੁਹਾਡੇ ਕੀ ਲੱਗਦੇ ਸੰਸੇ ਮੇਰੇ ਮਾਸੜ ਜੀ ਇਹ ਜੀ ਕੀ ਕਾਰਨ ਹੋਇਆ ਸਾਰਾ ਜੀ ਤੁਸੀਂ ਦੱਸੋ ਦਿਖਾਓ ਕਾਰਨ ਕੁਝ ਨਹੀਂ ਜੀ ਇਹਨਾਂ ਦਾ ਬਾਹਰ ਇੱਕ ਰੈਸਟੋਰੈਂਟ ਹੈ ਇੱਥੇ ਕਾਫੀ ਲੰਮਾ ਸਮਾਂ ਸਰਪੰਚ ਰਹੇ ਆ ਪਿੰਡ ਦੇ ਵਿੱਚ ਉਤੋਂ ਬਾਅਦ ਚ ਇੱਥੇ ਆ ਗਏ ਆ ਇੱਥੇ ਵੀ ਇਹ ਪੁਰਾਣੀ ਰੰਜਿਸ਼ ਏ ਐਵੇਂ ਰੱਖੀ ਗਏ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬੜਾ ਵਧੀਆ ਇਹਨਾਂ ਸਾਰੇ ਦਿਨ ਪਿੰਡ ਲੋਕਾਂ ਨਾਲ ਵਿਚਰਨਾ ਕੋਈ ਗੱਲ ਨਹੀਂ ਬਾਤ ਨਹੀਂ ਬੇਟਾ ਇੱਥੇ ਕੰਮ ਕਰਦਾ ਹੈ ਤੇ ਗੱਡੀ ਲਾਉਣ ਤੋਂ ਹੀ ਇਹਨਾਂ ਦੀ ਥੋੜੇ ਦਿਨ ਪਹਿਲਾਂ ਕੋਈ ਗੱਲ ਹੋਈ ਗੱਡੀ ਵੀ ਇਹਨਾਂ ਦੇ ਪਲਾਟ ਗੱਡੀ ਨਹੀਂ ਲਾਈ ਉਹਨੇ ਗੱਡੀ ਖਾਲੀ ਪਲਾਟ ਹੀ ਮੁੰਡੇ ਨੇ ਉੱਥੇ ਲਾਈ ਆ ਇਹਨਾਂ ਮੁੜ ਕੇ ਉਹਦੇ ਸ਼ੀਸ਼ੇ ਛੂਛੇ ਭੰਨੇ ਆ ਇਨਸਾਫ ਦੀ ਵੀ ਇਹਨਾਂ ਮੰਗ ਕੀਤੀ ਉਦੋਂ ਵੀ ਉਦੋਂ ਵੀ ਕੋਈ ਇਨਸਾਫ ਇਹਨਾਂ ਨੂੰ ਮਿਲਿਆ ਨਹੀਂ ਆ ਉਦੋਂ ਵੀ ਇਹਨਾਂ ਥਾਣੇ ਦਰਖਾਸਤ ਵੀ ਦਿੱਤੀ ਆ ਤੇ ਉਹ ਕਹਿੰਦਾ ਮੈਂ ਤੇ ਜੇ ਥਾਣੇ ਆਣਾ ਹੀ ਨਹੀਂ ਆ ਜਦੋਂ ਕੋਈ ਕਰੂੰਗਾ ਉਦੋਂ ਥਾਣੇ ਆਉਂਗਾ ਜੇ ਕੱਲ ਹੀ ਥਾਣੇ ਚਲੇ ਗਏ ਜੇ ਉਦੋਂ ਤੁਹਾਨੂੰ ਦੱਸੂਗਾ ਥਾਣੇ ਜਾ ਕੇ ਤੇ ਹੁਣ ਇੱਕ ਰਾਤੀ ਕੋਈ ਗੱਲ ਨਹੀਂ ਬਾਤ ਨਹੀਂ ਰਾਤੀ ਫੇਰ ਉਹਨੇ ਆਹ ਵਾਕਿਆ ਕਰ ਦਿੱਤਾ ਅ ਇਨਸਾਫ ਦੀਆਂ ਮੰਗ ਪਿਆ ਵੀ ਮਿਲਣਾ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਜੀ ਉਹਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਨ ਜੀ ਉਹਦੀ ਘਰ ਦੀ ਦਾ ਵੀ ਤੁਸੀਂ ਉਹਨਾਂ ਦਾ ਬਹੁਤ ਵੱਡਾ ਰੋਲ ਆ ਜੀ ਘਰ ਚਲਾਉਣ ਦੇ ਵਿੱਚ ਜਨਾਨੀ ਦਾ ਰੋਲ ਹੁੰਦਾ ਇਹੋ ਹੀ ਜਨਾਨੀ ਜਿਹੜੀ ਆ ਜਨਾਨੀ ਨੇ ਹੀ ਸਾਰਾ ਕੁਝ ਕਰਾਇਆ ਜਨਾਨੀ ਨੇ ਹੀ ਇਹਨੂੰ ਡਕਿਆ ਨਹੀਂ ਆ ਸਭ ਕੁਝ ਜਨਾਨੀ ਨੇ ਕੀਤਾ ਉਹ ਆਪਣੇ ਸਹੁਰੇ ਘਰ ਰਹਿੰਦਾ ਸੀ ਜਨਾਨੀ ਦੇ ਆਖੇ ਲੱਗਦਾ ਹੈ ਲੱਗਦਾ ਲੱਗਾ ਕਿ ਇਹ ਬੇੜਾ ਕਹਿ ਰਿਹਾ ਉਹਨਾਂ ਦਾ ਕਿ ਸ਼ੀਸ਼ਾ ਵੀ ਜਿਹੜਾ ਤੋੜਿਆ ਸੀਗਾ ਉਹ ਇਹਦੀ ਧਰਮ ਪਤਨੀ ਨੇ ਤੋੜਿਆ ਜਿਹੜੀ ਹਾਂਜੀ ਹਾਂਜੀ ਉਹਦੀ ਸੀਸੀਟੀਵੀ ਸਾਰੀ ਫੁਟੇਜ ਵੀ ਜਿਹੜੀ ਆ ਉਹ ਪ ਤੋੜਦੀ ਐ ਪੂਰੀ ਸਾਫ ਦਿਖੀ ਐ ਜੀ ਤੇ ਅਸੀਂ ਤੇ ਕਹਿੰਨੇ ਆ ਵੀ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਦੀ ਘਰਦੀ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਬੰਦੇ ਦਾ ਜਿਹੜਾ ਹਨ ਇਨਸਾਫ ਆ ਉਹ ਮਿਲੇ ਤੇ ਪਹਿਲਾਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ ਤੱਕ ਜੀ ਅਜੇ ਉਹਦੀ ਜਿਹੜੀ ਵਾਈਫ ਆ ਉਹਨੂੰ ਘਰ ਨਜ਼ਰਬੰਦ ਕੀਤਾ ਗਿਆ ਉਹਨੂੰ ਗ੍ਰਿਫਤਾਰ ਕਰਕੇ ਤੇ ਉਹਨੂੰ ਗ੍ਰਿਫਤਾਰ ਕਰਨ ਉਹਦੀ ਗ੍ਰਿਫਤਾਰੀ ਪਾਉਣ ਉਹਨੂੰ ਸਾਰਾ ਪੁੱਛਣ ਵੀ ਕਿੱਥੇ ਆ ਉਹਨੂੰ ਸਾਰਾ ਪਤਾ ਬਾਜੀ ਉਹਨੂੰ ਫੋਨ ਆਉਂਦੇ ਆ ਸਭ ਕੁਝ ਆਉਂਦਾ ਤੁਸੀਂ ਕਹਿਣਾ ਚਾਹੁੰਦੇ ਕਿ ਇਹਦੀ ਘਰਵਾਲੀ ਦਾ ਬਰਾਬਰ ਦੋਸ਼ ਆ ਪੂਰਾ ਜੀ ਪੂਰਾ ਦੋਸ਼ ਆ ਜੀ ਦਰਾਸ ਵਿੱਚ ਨਹੀਂ ਲਿਆ ਨਹੀਂ ਲਿਆ ਜੀ ਨਹੀਂ ਲਿਆ ਤੇ ਪੁਲਿਸ ਵਾਲੇ ਕਹਿੰਦੇ ਕਿ ਉਹਨੂੰ ਇੱਕ ਹਸਪੀਟਲ ਵਿੱਚ ਖੜਿਆ ਗਿਆ ਜਿੱਥੇ ਕਿ ਉਹ ਮਾਮੂਲੀ ਝਗੜੇ ਕਾਰਨ ਉਹਦੇ ਖਿੱਚ ਤੂ ਹੋਈ ਹੈ ਜਿਹਦੇ ਕਰੋ ਜ਼ਖਮੀ ਹੋਈ ਤਾਂ ਹਸਪਤਾਲ ਪਹੁੰਚਾਇਆ ਗਿਆ ਲੇਡੀ ਪੁਲਿਸ ਨਾਲ ਗਈ ਹੈ ਨਹੀਂ ਜੀ ਕੋਈ ਖਿੱਚ ਤੂ ਨਹੀਂ ਹੋਈ ਕੋਈ ਗੱਲ ਨਹੀਂ ਬਾਤ ਨਹੀਂ ਜਿਸ ਟਾਈਮ ਅਸੀਂ ਇੱਥੋਂ ਲੱਦ ਕੇ ਖੜਿਆ ਆਪਣੇ ਮਾਸੜ ਜੀ ਨੂੰ ਉਸ ਟਾਈਮ ਉਹ ਦੋਵੇਂ ਜੀ ਬੂਹੇ ਗਾੜੀ ਖਲੋਤੇ ਆ ਵਿੰਦੇ ਰਹੇ ਆ ਬੜੇ ਟੌਰ ਨਾਲ ਮਾਰ ਕੇ ਉਹ ਗਿਆ ਵਾ ਬੰਦਾ ਐਡਾ ਵੱਡਾ ਵੇਖੋ ਕੰਮ ਹੋਇਆ ਵਾ ਤੇ ਪੁਲਿਸ ਉਹ ਅਜੇ ਵੀ ਆਂਦੀ ਆ ਵੀ ਉਹਨੂੰ ਕਾਹਦਾ ਖਿੱਚ ਤੂ ਹੋਈ ਉਹਦੇ ਤੇ ਕਿਸੇ ਨੇ ਚਪੇੜ ਵੀ ਨਹੀਂ ਮਾਰੀ ਸਾਡੇ ਕੋਲ ਤਾਂ ਅਸੀਂ ਆਪਣਾ ਬੰਦਾ ਬਚਾਉਣ ਦੇ ਆ ਅਸੀਂ ਉਹਨਾਂ ਦਾ ਥੋੜਾ ਚੁੱਕਣਾ ਸੀ ਅਸੀਂ ਉਹਨਾਂ ਨਾਲ ਖੇਚ ਤੋਂ ਕਾਦੀ ਕਰਨੀ ਹੈ ਜੀ ਅਸੀਂ ਤੇ ਆਪਣਾ ਬਚਾਉਣ ਡਿਆ ਸਾਡਾ ਬੱਚੇ ਤੇ ਅਸੀਂ ਤੇ ਚੋਣੇ ਆ ਜੀ ਸਾਨੂੰ ਇਨਸਾਫ ਮਿਲੇ ਛੇਤੀ ਤੋਂ ਛੇਤੀ ਇਨਸਾਫ ਮੇਰਾ ਨਾਮ ਸਰਪਾਲ ਸਿੰਘ ਜਿਹੜਾ ਰਾਤੀ ਹਾਦਸਾ ਵਾਪਰਿਆ ਤੁਹਾਡੇ ਪਿਤਾ ਜੀ ਨੂੰ ਗੋਲੀਆਂ ਮਾਰੀਆਂ ਗਈਆਂ ਤਾਂ ਕੀ ਕਾਰਨ ਕੀ ਗੱਲ ਕੀ ਹੋਈ ਸਾਰੀ ਦਰਸ ਗੱਲ ਕੁਛ ਨਹੀਂ ਹੈਗੀ ਇਹ ਪਹਿਲੋਂ ਪੁਰਾਣੀ ਰੰਜਿਸ਼ ਰੱਖਦੇ ਹੀ ਮੇਰੇ ਨਾਲ ਮੈਂ ਮਤਲਬ ਬੋਲ ਚੱਲ ਨਹੀਂ ਕੋਈ ਵੀ ਮੇਰੇ ਨਾਲ ਹੈਗਾ ਉਸ ਤੋਂ ਪਹਿਲਾਂ ਨੇ ਮੇਰੇ ਕਾਰ ਦੇ ਸ਼ੀਸ਼ੇ ਤੋੜੇ ਆ ਜਿਹੜੀ ਲੇਡੀ ਇਹਦੀ ਵਾਈਫ ਹੈ ਮੇਰਾ ਮੁੰਡਾ ਸਹਿਜਪਾਲ ਦਾ ਅਸਲ ਨਾਮ ਦਾ ਸ਼ੁਭਮ ਹੈ ਦਲੰਦਰ ਦਾ ਪਿਛੋ ਰਹਿਣ ਵਾਲਾ ਤੇ ਇਹ ਇਥੇ ਆਪਣੇ ਵਾਈਫ ਦੇ ਘਰੇ ਰਹਿੰਦਾ ਤੇ ਇਹਨਾਂ ਨੇ ਪਹਿਲੇ ਮੇਰੀ ਕਾਰ ਦੇ ਸ਼ੀਸ਼ੇ ਤੋੜੇ ਤੇ ਵਾਈਫ ਨੇ ਤੁਹਾਡੇ ਸਵੇਰੇ ਮੁੜ ਕੇ ਬਾਅਦ ਵਿੱਚ ਸਾਡੇ ਨਾਲ ਝਗੜਾ ਕੀਤਾ ਉਸ ਤੋਂ ਬਾਅਦ ਅਜ ਮਹੀਨੇ ਬਾਅਦ ਇਹਨਾਂ ਨੇ ਆਹ ਵਾਕਿਆ ਕਰਤਾ ਮੇਰੇ ਫਾਦਰ ਸਾਹਿਬ ਨੂੰ ਮਤਲਬ ਇਹਨਾਂ ਨੇ ਸ਼ੂਟ ਕੀਤਾ ਉਹਦੇ ਵਿੱਚ ਇਹਨਾਂ ਸੱਤ ਬੁਲੇਟ ਚਲਾਏਗੇ ਤਿੰਨ ਬੁਲੇਟ ਮੇਰੇ ਫਾਦਰ ਸਾਹਿਬ ਦੇ ਲੱਗੀਆਂ ਨੇ ਜਿਹਨਾਂ ਦਾ ਆਨ ਦੀ ਸਪੋਰਟ ਤੇ ਡੈਥ ਹੋ ਗਈ ਦੋ ਇਹਦਾ ਲਾਇਸੈਂਸ ਨਹੀਂ ਹੈਗਾ ਦੋ ਨੰਬਰ ਦੇ ਹਥਿਆਰ ਨਾਲ ਨਹੀਂ ਕੀਤਾ ਹੈ ਖਰਾ ਵਾਕਿਆ ਕੀਤਾ ਜੀ ਪਹਿਲਾਂ ਵੀ ਕਦੀ ਇਹਨੇ ਧਮਕੀ ਦਿੱਤੀ ਜੋ ਤੁਹਾਡੇ ਨਾਲ ਝਗੜਾ ਹਾਂ ਜਦੋਂ ਪਿਛਲੀ ਵਾਰੀ ਜੋ ਮਹੀਨਾ ਪਹਿਲਾਂ ਜੋ ਤੁਸੀਂ ਦਰਖਾਸਤ ਵੀ ਥਾਣੇ ਦਿੱਤੀ ਸੀ ਉਹ ਝਗੜਾ ਹੋਇਆ ਇਹਨਾ ਉਹ ਵੀ ਇਮਪਲਸ ਲੈ ਕੇ ਮੌਕਾ ਵੇਖੇ ਉਹਦੇ ਨੇ ਇਹ ਚੀਜ਼ ਕਹੀ ਕਿ ਕੋਈ ਨਾ ਮੈਂ ਥਾਣੇ ਨਹੀਂ ਜਾਣਾ ਨਾ ਮੈਂ ਕੋਈ ਰਾਈਨਾਮਾ ਕਰਨਾ ਮੈਂ ਦੱਸੂ ਬਾਅਦ ਵਿੱਚ ਮਤਲਬ ਕਿ ਜੋ ਵੀ ਮੈਂ ਕਰੂੰਗਾ ਕਾਰਵਾਈ ਇਹਦੇ ਖਿਲਾਫ ਕਰੂੰਗਾ ਤੇ ਉਸ ਵੇਲੇ ਪੁਲਸ ਪਸ ਲੋਕਾਂ ਕੋ ਕਾਰਵਾਈ ਨਹੀਂ ਕੀਤੀ ਪੁਲਸ ਨੇ ਕਾਰਵਾਈ ਨਹੀਂ ਉਸ ਟਾਈਮ ਕੋਈ ਕੀਤੀ ਕਿਸ ਬੰਦੇ ਦੇ ਕੋਈ ਕਾਰਵਾਈ ਨਹੀਂ ਕੀਤੀ ਨਾ ਕੀਤੀ ਉਹਨਾਂ ਕੋਈ ਤੁਹਾਨੂੰ ਧਮਕੀਆਂ ਦਿੱਤੀਆਂ ਵੀ ਅਜੇ ਹਾਂ ਦਰਖਾਸਤ ਵੀ ਦਿੱਤੀ ਰਾਤ ਦਰਖਾਸਤ ਦੇ ਰਾਸ਼ੀ ਜੀ ਟੁੱਟੇ ਦਾ ਰਾਤ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਜਦੋਂ ਬੀਤੀ ਰਾਤ ਇਹ ਹੋਇਆ ਕਾਰਨਾਮਾ ਨੇ ਕੀਤਾ ਵੇ ਟਾਈਮ ਕਿੰਨਾ ਸੀਗਾ ਰਾਤ ਨੂੰ ਇਹ 11:30 ਦੇ ਮਤਲਬ 12 ਦੇ ਵਿੱਚ ਵਿੱਚ ਦਾ ਟਾਈਮ ਸੀ ਮਤਲਬ 11:30 ਦੇ ਕਰੀਬ ਸਾਰਾ ਸਾਰ ਉਦੋਂ ਹੋਇਆ ਕਿ ਜਦੋਂ ਇਹ ਜਦੋਂ ਇਹ ਬਾਹਰ ਨਿਕਲੇ ਦੋਵੇਂ ਪਰਿਵਾਰ ਤੁਸੀਂ ਨਿਕਲੇ ਉਹ ਵੀ ਨਿਕਲੇ ਤੇ ਕਾਰਨ ਕੀ ਬਣਿਆ ਕਿ ਇਹ ਤੋਂ ਸ਼ੁਰੂ ਗੱਲਬਾਤ ਕਿੱਥੋਂ ਹੋਈ ਕੱਲ ਕੁਛ ਨਹੀਂ ਇਹ ਰਾਤ ਦੀ ਲਾਈਟ ਖਰਾਬ ਸੀ ਤੇ ਕੋਲੋਨੀ ਦੇ ਸਾਰੇ ਵਿੱਚ ਲਾਈਟ ਬੰਦ ਸੀ ਤੇ ਸਾਡੇ ਆ ਦਰਵਾਜ਼ੇ ਨਾਲ ਬੋਡੀ ਪਈ ਸੀ ਤੇ ਫਾਦਰ ਸਾਹਿਬ ਅੰਦਰ ਖਾਣਾ ਖਾ ਰਹੇ ਸੀ ਇਹਨੇ ਪਹਿਲਾਂ ਬੋਡੀ ਛੁੱਟੀ ਹੈ ਤੇ ਹੋਰੀ ਲਗਾਈ ਕਿ ਨਹੀਂ ਇਸ ਨਾਲ ਉਹਦੇ ਸਾਡੀ ਦਾ ਦਾ ਲਾਈਟ ਖਰਾਬ ਹੋਈ ਨਾ ਤਾਂ ਮੈਕੈਨਿਕ ਲਾ ਕੇ ਗਏ ਸੀ ਨਾ ਉਹਨਾਂ ਦੇ ਘਰ ਦੇ ਕੰਦ ਲੱਗੇ ਨਹੀਂ ਆਪਣੀ ਘਰ ਦੇ ਆਪਣੇ ਅੰਦਰ ਲੱਗੇ ਉਧਰੋਂ ਉਹਨਾਂ ਨੇ ਹੱਥ ਮਾਰ ਕੇ ਛੁੱਟੀ ਅਸੀਂ ਉਧਰੋਂ ਉੱਤੋਂ ਛੁੱਟੇ ਥੱਲੇ ਛੁੱਟੇ ਨਹੀਂ ਥੱਲੇ ਸਾਹਮਣੇ ਕੰਦ ਦੇ ਸਾਹਮਣੇ ਛੁੱਟੇ ਬੋਡੀ ਛੁੱਟ ਦਿੱਤੀ ਫਿਰ ਕੀ ਹੋਇਆ ਫਿਰ ਉਸ ਵਾਰ ਫਾਦਰ ਸਾਹਿਬ ਬਾਹਰ ਨਿਕਲੇ ਤੇ ਇਹਨਾਂ ਨੇ ਸ਼ੂਟ ਕਰਨਾ ਸਟਾਰਟ ਕਰਤਾ ਕੋਈ ਗੱਲਬਾਤ ਨਹੀਂ ਕੀਤੀ ਕੋਈ ਗੱਲਬਾਤ ਨਹੀਂ ਕੀਤੀ ਸਿੱਧਾ ਸ਼ੂਟ ਹੀ ਕੀਤਾ ਕਿੰਨੀਆਂ ਗੋਲੀਆਂ ਮਾਰੀਆਂ ਇਹਨਾਂ ਨੇ ਸੱਤ ਫਾਇਰ ਕੀਤੇ ਨੇ ਜਿਨ੍ਹਾਂ ਤੋਂ ਤਿੰਨ ਫਾਇਰ ਮੇਰੇ ਫਾਦਰ ਸਾਹਿਬ ਦੇ ਲੱਗੇ ਨੇ ਤੇ ਬਾਕੀ ਅਸੀਂ ਮ ਕਿ ਜੋ ਮੁੜ ਕੇ ਮੁੱਖ ਉਹਨਾਂ ਲੱਥ ਪਾਥੀ ਬੜੀ ਗੰਭੀਰ ਹਾਲਤ ਦੇ ਵਿੱਚ ਤੁਸੀਂ ਫਿਰ ਮੌਕੇ ਤੇ ਕਿੱਥੇ ਖੜਿਆ ਨਾ ਮੌਕੇ ਤੇ ਫਿਰ ਮੈਨੂੰ ਆਈਬੀਵਾਈ ਹਸਪੀਟਲ ਛੜਿਆ ਲੇਕਿਨ ਨਾਲ ਫਿਰ ਤੱਕ ਗਿਆ ਨਹੀਂ ਨਾਲ ਨਾਲ ਮੇਰੇ ਮੇਰੇ ਆਪਣਾ ਕਜ਼ਨ ਹੀ ਭੁਆਈ ਦਾ ਬੇਟਾ ਉਹ ਇੱਥੇ ਸਾਡੇ ਕੋਲ ਹੀ ਰਹਿੰਦੇ ਤੇ ਉਹ ਨਾਲ ਨਾਲ ਗਿਆ ਨਾਲ ਮੇਰੇ ਮੇਰਾ ਬਾਹਰ ਰੈਸਟੋਰੈਂਟ ਮੇਰੇ ਆਪਣਾ ਸਟਾਫ ਹੀ ਉਹ ਗਿਆ ਮੇਰੇ ਨਾਲ ਤੁਹਾਡੇ ਪਿਤਾ ਜੀ ਪਿੰਡ ਦੇ ਦੱਸਿਆ ਜਾ ਰਿਹਾ ਹੈ ਹਾਂ ਜੀ ਸਾਬਕਾ ਸਰਪੰਚ ਜਿਹੜਾ ਪਿੰਡ ਦਾ ਸੈਦੂਪੁਰਾ ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਇੱਕ ਆਲੀਦਲ ਪਾਰਟੀ ਨੂੰ ਅੱਛਾ ਇਹ ਇਸ ਤੋਂ ਇਲਾਵਾ ਨਾ ਕੋਈ ਰੰਜਿਸ਼ ਨਹੀਂ ਥੇ ਨਾ ਕੋਈ ਰੰਜਿਸ਼ ਕੋਈ ਹੈ ਹੀ ਨਹੀਂ ਕੋਈ ਵੀ ਮਤਲਬ ਜਿਹੜਾ ਤੁਹਾਡੇ ਨਾਲ ਤਕਰਾਰ ਹੋਇਆ ਪਹਿਲਾਂ ਉਹਦਾ ਕੀ ਕਾਰਨ ਸੀ ਜਿਵੇਂ ਗੱਡੀ ਤੇ ਤੁਸੀਂ ਦੱਸ ਰਹੇ ਸ਼ੀਸ਼ੇ ਤੋੜੇ ਇਹਨਾਂ ਨੇ ਉਹਦਾ ਕੀ ਕਾਰਨ ਉਹਦਾ ਕਾਰਨ ਇਹਨਾਂ ਨੇ ਇਹ ਬਣਾਇਆ ਕਿ ਇੱਕ ਤੋਂ ਗੱਡੀ ਸਾਡੇ ਗੇਟ ਗੱਡੀ ਲਾਉਣਾ ਗੱਡੀ ਲਾਉਣ ਤੋਂ ਯਾਨੀ ਕਿ ਭਾਰ ਦੇ ਬੂਏ ਗੱਡੀ ਪਹਿਲਾਂ ਗੱਡੀ ਲਾਉਣ ਤੋਂ ਝੜਾ ਝਗੜਾ ਜਿਹੜਾ ਸ਼ੁਰੂ ਹੋਇਆ ਤੇ ਉਸ ਤੁਹਾਡਾ ਕਹਿੰਦਾ ਦੀ ਵੀ ਹਾਂ ਕਦੇ ਲਾਈਵ ਨਹੀਂ ਐਨੇ ਟਾਈਮ ਮੈਂ ਇੱਕ ਇੱਕ ਬਹਾਨਾ ਹੀ ਬਣਾਇਆ ਕਿ ਬਸ ਕੀ ਮਤਲਬ ਬੋਲ ਚੱਲਦਾ ਜੋ ਵੀ ਇਹ ਜਿਹੜਾ ਮ੍ਰਿਤਕ ਆ ਪਲਵਿੰਦਰ ਸਿੰਘ ਸਾਫ ਦਾ ਸਰਪੰਚ ਤੇ ਸੁਭਮ ਸਿੰਘ ਪਾਲ ਜਿਨੇ ਇਹ ਕਤਲ ਕੀਤਾ ਇਹ ਦੋਵੇਂ ਆਪਸ ਵਿੱਚ ਗੁਆਂਢੀ ਆ ਇੱਕ ਦੀ ਜਿਹੜਾ ਸੁਭਮ ਇਹਦੀ ਹੈਗੀ ਆ ਕੋਠੀ ਨੰਬਰ 185 ਤੇ ਮ੍ਰਿਤਕ ਪਲਵਿੰਦਰ ਸਿੰਘ ਦੀ ਜਿਹੜੀ ਕੋਠੀ ਨੰਬਰ 186 ਆ ਇਹ ਆਪਸ ਵਿੱਚ ਗੁਆਂਢੀ ਇਹਨਾਂ ਦੇ ਗੱਡੀਆਂ ਨੂੰ ਲਾਉਣ ਨੂੰ ਲੈ ਕੇ ਝਗੜਾ ਆ ਗਲੀ ਦੇ ਵਿੱਚ ਤੇ ਪਹਿਲਾ ਵੀ ਇਹਨਾਂ ਦਾ ਮਾੜਾ ਮੋਟਾ ਤੋਤੂ ਮੈਂ ਮੈਂ ਚੱਲਣ ਦੀ ਇਸੇ ਗੱਲ ਨੂੰ ਲੈ ਕੇ ਤੇ ਕੱਲ ਇਹਨਾਂ ਦੀ ਹੋਈ ਹੈ ਤਕਰਾਰ ਮਾਜੀ ਤੇ ਜਿਹੜਾ ਸੁਭਮ ਆਇਆ ਨੇ ਦਸਤੀ ਪਿਸਤਲ ਨਾਲ ਸਾਬਕਾ ਸਰਪੰਚ ਪੁਲਵਿੰਦਰ ਸਿੰਘ ਨੂੰ ਤਿੰਨ ਗੋਲੀਆਂ ਮਾਰ ਕੇ ਦਾ ਕਤਲ ਕਰਦਾ ਪਰ وجہ ਕੀ ਰਹੀ ਰਾਤ ਨੂੰ ਕੋਈ ਜਿਹੜੀ ਛੜੜਾਇਆ ਉਸ ਦੀ وجہ ਕੀ ਸੀ وجہ ਰਾਤ ਬੱਤੀ ਖਰਾਬ ਸੀ ਤੋਂ ਬੱਤੀ ਖਰਾਬ ਨੂੰ ਕਰਕੇ ਜਿਹੜੀ ਉਹ ਪੌੜੀ ਲਾਈ ਉਹਨਾਂ ਨੇ ਸਾਬਕਾ ਸਰਪੰਚ ਪੁਲਵਿੰਦਰ ਸਿੰਘ ਨੇ ਉਹ ਪੌੜੀ ਜਿਹੜੀ ਉਹਨੇ ਮੁੰਡੇ ਨੇ ਜਿਹੜੀ ਸੁਰਤੀ ਲਾ ਕੇ ਇਸੇ ਗੱਲ ਨੂੰ ਲੈ ਕੇ ਨਾਂਜੀ ਤਰਾਰ ਪਾਜੀ ਹੋਈ ਹੈ। ਐਫ ਆਈ ਆਰ ਕਿਸ਼ ਕਰਤੀ? ਹਾਂਜੀ ਬਿਲਕੁਲ ਕਰਤੀ ਹੈ ਜੀ। 104 ਨੰਬਰ ਐਫ ਆਈ ਆਰ 1031 35 ਬੀ ਐਨ ਐਸ 2527 5359 ਆਣਾ ਰਾਜਾ ਸਾਸੀ ਐਫ ਆਈ ਆਰ ਲੋਜ ਕਰਤੀ। ਦੋਸਤੀ ਨਹੀਂ ਹਲੇ ਗ੍ਰਿਫਤਾਰ ਹਲੇ ਪਰਾਰਾ ਜੀ। ਉਹਦਾ ਕਰ ਰਹੇ ਆ ਕਰਾਂਗੇ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਆਈ ਹੈ ਵਿੱਚ ਹਾਂਜੀ ਬਿਲਕੁਲ ਜੀ ਉਹ ਵੀ ਨਾਮਜਦ ਦੇ ਮਕਦਮੇ ਚ ਦੋਵਾਂ ਤੇ ਹਾਂਜੀ ਉਹ ਉਹਨਾਂ ਦੇ ਨਾਲ ਵੀ ਇਹਨਾਂ ਦਾ ਝਗੜਾ ਜਿਹਾ ਹੋਇਆ ਇਕੱਠਿਆਂ ਦੇ